ਵਾਹਿਗੁਰੂ ਜੀ ਦੇ ਵਰਗਾ ਹੋਰ ਕੋਈ ਨਹੀਂ ਦਿਸਦਾ। ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ। ਜਿੱਦਾਂ ਦਾ ਵਾਹਿਗੁਰੂ ਹੈ ਉਹਦੇ ਵਰਗਾ ਉਹ ਆਪ ਹੀ ਆ, ਹੋਰ ਕੋਈ ਦੂਜਾ ਉਹਦੇ ਵਰਗਾ ਨਹੀਂ, ਕੋਈ ਉਹਦੇ ਬਰਾਬਰ ਨਹੀਂ ਲੱਗਦਾ, ਉਹਦੇ ਨੇੜੇ ਵੀ ਨਹੀਂ ਪਹੁੰਚਦਾ। ਇਸ ਕਰਕੇ ਇਹ ਜਿੰਨੇ ਵੀ ਸੰਸਾਰ ਦੇ ਵਿੱਚ ਆਏ, ਵੱਡੀਆਂ ਸ਼ਕਤੀਆਂ ਵਾਲੇ, ਵੱਡੀ ਉਮਰਾਂ ਵਾਲੇ, ਵੱਡੇ ਕਰਤੱਬਾਂ ਨੂੰ ਕਰਨ ਵਾਲੇ, ਸਾਰੇ ਗੁਰੂ ਕੇ ਪਿਆਰਿਓ ਉਹਦੇ ਮੰਗਤੇ ਹਨ, ਉਹਦੇ ਦਰ ਤੇ। ਜਿਹੜੇ ਵੱਡੇ ਸੂਰਮੇ ਆਏ, ਉਹਦੇ ਤੋਂ ਲੈ ਕਰਕੇ ਬਲ, ਉਹਦੇ ਤੋਂ ਲੈ ਕਰਕੇ ਸੂਰਮਤਾ, ਉਹਦੇ ਤੋਂ ਲੈ ਕਰਕੇ ਸ਼ਕਤੀਆਂ, ਉਹਦੇ ਤੋਂ ਪ੍ਰਾਰਬਧ ਲਿਖਾ ਕੇ ਵੱਡੀ। ਸੋ ਇਸ ਪ੍ਰਕਾਰ ਉਹ ਸੰਸਾਰ ਵਿੱਚ ਉਹਦੇ ਮੰਗਤੇ ਬਣ ਕੇ ਫਿਰ ਤੋਂ ਉਹਦੇ ਤੋਂ ਇਹ ਬਖਸ਼ਿਸ਼ਾਂ ਲੈ ਕੇ ਫੇਰ ਹੀ ਆਏ ਆ ਨਾ। ਇਸ ਪ੍ਰਕਾਰ ਉਹਦੇ ਵਰਗਾ ਕੋਈ ਵੀ ਸੰਸਾਰ ਵਿੱਚ, ਲੋਕ ਪਰਲੋਕ ਵਿੱਚ, ਸਾਰੇ ਜਹਾਨ ਵਿੱਚ, ਸਾਰੀ ਸ੍ਰਿਸ਼ਟੀ ਦੇ ਵਿੱਚ ਪਰਮੇਸ਼ਰ ਜੈਸਾ, ਨਿਰੰਕਾਰ ਜੈਸਾ ਕੋਈ ਵੀ ਨਹੀਂ ਹੈ। ਉਹਦੇ ਸਦਰਸ ਦੂਜਾ ਕੋਈ ਹੋਵੇ ਤਾਂ ਕਹੀਏ, ਉਹ ਉਹਦੇ ਬਰਾਬਰ ਨੇੜੇ ਵੀ ਨਹੀਂ ਪੁੱਜਦਾ।